ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਅੱਜ ਪਿੰਡ ਰਾਮਪੁਰਾ ਦੀ ਅਨਾਜ ਮੰਡੀ ਦੇ ਵਿੱਚ ਲੈਟਰਿੰਗ ਬਾਥਰੂਮ ਅਤੇ ਟਿਊਬਵੈੱਲ ਕਨੈਕਸ਼ਨ ਜੋ ਡੂੰਘਾਈ ਕਰਨ ਦੇ ਲਈ ਉਦਘਾਟਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਚੌਂਤੀ ਲੱਖ ਤੋਂ ਹੋਰ ਹੋਰ ਵਿਕਾਸ ਕਾਰਜਾਂ ਦੇ ਲਈ ਜੋ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ, ਜਿੱਥੇ ਕਿ ਉਹਨਾਂ ਵੱਲੋਂ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ, ਉੱਥੇ ਹੀ ਉਹਨਾਂ ਵੱਲੋਂ ਉਹਨਾਂ ਦੀ ਟਿਊਬਵੈੱਲ ਕਨੈਕਸ਼ਨਾਂ ਤੇ ਹੋਰ ਪ੍ਰਬੰਧਾਂ ਦੇ ਲਈ ਅੱਜ ਇੱਟ ਦੀ ਨੀਂਹ ਰੱਖ ਕੇ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ। ਅਤੇ ਇਸ ਮੌਕੇ 'ਤੇ ਉਹਨਾਂ ਨੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਅਤੇ ਮਾਰਕੀਟ ਕਮੇਟੀ ਦੇ ਪਹੁੰਚੇ ਅਧਿਕਾਰੀਆਂ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜੋ ਵੀ ਕੰਮ ਕਾਰਜ ਮੰਡੀਆਂ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਜਲਦੀ ਜਲਦੀ ਪੂਰਾ ਕੀਤਾ ਜਾਵੇਗਾ, ਚਾਹੇ ਕੋਈ ਪੱਤ ਟੁੱਟੇ ਹੋਏ ਫਰਸ਼ ਹੋਣ ਜਾਂ ਹੋਰ ਵਿਕਾਸ ਕਾਰਜ ਰਹਿੰਦੇ ਹਨ, ਉਹਨਾਂ ਨੂੰ ਉਹਨਾਂ ਨੇ ਵੱਲੋਂ ਵਚਨਬੱਧ ਹਨ, ਕਿਉਂਕਿ ਇੱਕ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਮੰਡੀਆਂ ਦੇ ਵਿੱਚ ਮੁਰੰਮਤ ਕਰਾਉਣੀ ਜਾਂ ਹੋਰ ਪ੍ਰਬੰਧ ਕਰਨ ਦੇ ਲਈ ਉਹਨਾਂ ਵੱਲੋਂ ਉਹਨਾਂ ਨੇ ਕਿਹਾ ਅਸੀਂ ਵਚਨਬੱਧ ਹਾਂ, ਕਿਉਂਕਿ ਕਿਸਾਨਾਂ ਨੂੰ ਕਿਸੇ ਪ੍ਰਕਾਰ ਦਾ ਆੜ੍ਹਤੀ ਐਸੋਸੀਏਸ਼ਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਆੜ੍ਹਤੀਆਂ ਅਤੇ ਐਸੋਸੀਏਸ਼ਨ ਦੇ ਪ੍ਰਧਾਨ ਤੇ ਹੋਰ ਉਹਨਾਂ ਨਾਲ ਗੱਲਬਾਤ ਕੀਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਆਉਣ ਵਾਲੀਆਂ ਮੁਸ਼ਕਲਾਂ ਸੰਬੰਧੀ ਉਹਨਾਂ ਨਾਲ ਗੱਲਬਾਤ ਖਾਸ ਕੀਤੀ ਗਈ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਕੋਈ ਵੀ ਕਾਰਜ ਵਿਕਾਸ ਕਾਰਜਾਂ ਵਿੱਚ ਕੋਈ ਘਾਟ ਨਹੀਂ ਆਉਣ ਦਿੱਤੀ, ਅਗਰ ਕੋਈ ਵੀ ਫੰਡ ਦੀ ਘਾਟ ਹੁੰਦੀ ਹੈ ਤਾਂ ਉਹਨਾਂ ਵੱਲੋਂ ਜੋ ਨਿਗਰਾਨੀ 'ਚ ਲੈਂਦੇ ਉਹ ਜਲਦੀ ਜਲਦੀ ਪੂਰਾ ਕਰਨਗੇ। ਇਸ ਮੌਕੇ ਤੇ ਉਹਨਾਂ ਵੱਲੋਂ ਕੀਤੇ ਗਏ ਸਵਾਲ ਦੇ ਵੀ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਇਸ ਸੰਬੰਧੀ ਉਹਨਾਂ ਨੇ ਹੋਰ ਕੀ ਕੀ ਕਿਹਾ। ਤੇ ਇਸ ਮੌਕੇ ਤੇ ਖਾਸ ਤੌਰ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ, ਰੋਸ਼ਨ ਲਾਲ, ਕੁਲਵੰਤ ਸਿੰਘ ਕਾਂਤਾ ਬਖੋਪੀਰ ਅਤੇ ਗੁਰਮੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਫੱਗੂਵਾਲਾ ਅਤੇ ਇਸ ਮੌਕੇ ਤੇ ਹੋਰ ਵੱਖੋ ਵੱਖ ਮੁਲਾਜ਼ਮ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਹੋਰ ਉਹਨਾਂ ਨੇ ਕੀ ਕੀ ਕਿਹਾ। ਇਸ ਚੈਨਲ ਨੂੰ ਪੇਜ ਨੂੰ ਫੋਲੋ ਕਰਨਾ ਤੇ ਚੌਵੀ Punjab News ਦੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਤੁਹਾਨੂੰ ਇਹੋ ਜਿਹੀਆਂ ਖਬਰਾਂ ਰਾਹੀਂ ਹੋਰ ਤਾਜ਼ੀਆਂ ਦਿੰਦੇ ਰਹੀਏ। ਤੇ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਸਾਡੀਆਂ ਖਬਰਾਂ।
ਬਹੁਤ ਹੀ ਸਤਿਕਾਰਯੋਗ ਦਾ, ਸਾਰੇ ਪ੍ਰਸ਼ਾਸਨ ਦਾ, ਮੰਡੀਕਰਨ ਬੋਰਡ ਦਾ, ਜਿਨ੍ਹਾਂ ਨੇ ਸਾਡੇ ਬਹੁਤ ਲੰਬੇ ਸਮੇਂ ਤੋਂ ਜੋ ਡਿਮਾਂਡ ਸੀ, ਬੜੇ ਔਖੇ ਹੋ ਰਹੇ ਸੀ, ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀ, ਟਾਇਲਟਸ ਦੀ ਬਹੁਤ ਦਿੱਕਤ ਸੀ ਤੇ ਪਾਣੀ ਦੀ ਬਿਲ ਬਹੁਤ ਵੱਡੀ ਦਿੱਕਤ ਸੀ, ਕਿਉਂਕਿ ਮੰਡੀ ਤਾਂ ਅ, ਬ- ਅ, ਟੈਂਕੀ ਤਾਂ ਬਣ ਗਈ ਸੀ ਲੇਕਿਨ ਮੋਟਰ ਨਹੀਂ ਲੱਗੀ ਹੋਈ ਸੀ। ਅੱਜ ਸਾਡੀ ਉਹ ਮੰਗ ਐਮਐਲਏ ਸਾਹਿਬ, ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ, ਮਾਰਕੀਟ ਕਮੇਟੀ ਵਾਲੇ ਸਾਰੇ ਖੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਵੀਹ ਪਾਵਰ ਦੀ ਜੋ ਸਾਡੀ ਮੋਟਰ ਹੈ, ਅੱਜ ਉਹਦਾ ਉਦਘਾਟਨ ਹੋਣ ਜਾ ਰਿਹਾ ਉਹ ਲਾਜ਼ਮੀ।
ਇੱਕ ਬਾਥਰੂਮ ਜੈਂਟਸ ਦੇ ਆ ਜੀ, ਦੋ ਲੇਡੀਜ਼ ਦੇ, ਇੱਕ ਹੈਂਡੀਕੈਪ।
ਕੀ ਨਾਮ ਹੈ ਜੀ?
ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ।
ਪ੍ਰਦੀਪ ਜੀ, ਅੱਜ ਅ, ਮੰਡੀ ਐਸੋਸੀਏਸ਼ਨ ਵੱਲੋਂ ਅੱਜ ਤੁਹਾਡੇ ਵੱਲੋਂ ਇੱਕ ਸਰਕਾਰ ਵੱਲੋਂ ਇੱਕ ਲੈਟਰਿੰਗ ਬਾਥਰੂਮ ਬਣਾਈ ਗਏ ਨੇ, ਕੀ ਕਹੋਗੇ?
ਦੇਖੋ ਜੀ, ਸਾਡੇ ਜੋ ਰਾਮਪੁਰਾ ਯਾਰਡ ਹੈ, ਭਵਾਨੀਗੜ੍ਹ ਮੰਡੀ ਨਾਲ ਸੰਬੰਧਿਤ ਆ, ਇੱਥੇ ਜੋ ਟਾਇਲਟਸ ਬਲਾਕ ਸੀ ਬਹੁਤ ਘੱਟ ਸੀ। ਇੱਕੋ ਯੂਨਿਟ ਬਣਿਆ ਹੋਇਆ ਸੀ ਪਹਿਲਾਂ ਤੇ ਉਹਦਾ ਜੋ ਹੋਰ ਇੱਕ ਅੱਜ ਯੂਨਿਟ ਬਣ ਰਿਹਾ, ਟਾਇਲਟਸ ਬਲਾਕ ਬਣ ਰਿਹਾ। ਤੇ ਸੈਕਿੰਡ ਜੋ ਪਾਣੀ ਵਾਲੀ ਟੈਂਕੀ ਤਾਂ ਬਣੀ ਹੋਈ ਸੀ ਲੇਕਿਨ ਬੋਰ ਨਹੀਂ ਸੀ, ਇਸ ਕਰਕੇ ਪਾਣੀ ਵਾਲੀ ਟੈਂਕੀ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਸੀ। ਸਾਡੀ ਲੰਬੇ ਸਮੇਂ ਤੋਂ ਇਹ ਮੰਗ ਸੀ। ਅੱਜ ਉਹ ਡੂੰਘਾ ਵੀਹ ਹਾਊਸ ਪਾਵਰ ਦਾ ਜਿਹੜਾ ਟਿਊਬਵੈੱਲ ਹੈ ਉਹ ਵੀ ਲੱਗ ਰਿਹਾ ਤੇ ਟਾਇਲਟਸ ਬਲਾਕ ਦਾ ਵੀ ਅੱਜ ਰਸਮੀ ਉਦਘਾਟਨ ਕਰਕੇ ਗਏ ਨੇ ਐਮਐਲਏ ਨਰਿੰਦਰ ਕੌਰ ਭਰਾਜ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਐਸਡੀਐਮ ਸਾਹਿਬ ਦਾ, ਮਾਰਕੀਟ ਕਮੇਟੀ ਦਾ, ਐਕਸੀਅਨ ਸਾਹਿਬ ਦਾ, ਸਾਰਿਆਂ ਦਾ, ਜੋ ਸਾਡੀ ਲੰਬੇ ਸਮੇਂ ਤੋਂ ਮੰਗ ਸੀ ਐਸੋਸੀਏਸ਼ਨ ਦੀ, ਉਹ ਇਹਨਾਂ ਨੇ ਅੱਜ ਮੰਗ ਪੂਰੀ ਕੀਤੀ ਹੈ ਤੇ ਅੱਜ ਉਹਨਾਂ ਦਾ ਉਦਘਾਟਨ ਕਰਕੇ ਗਏ।
ਪ੍ਰਦੀਪ ਜੀ, ਤੁਹਾਨੂੰ ਨਹੀਂ ਲੱਗਦਾ ਵੀ ਬਾਕੀ ਛੋਟੀ ਮੰਡੀਆਂ ਦੇ ਵਿੱਚ ਵੀ ਲੈਟਰਿੰਗ ਬਾਥਰੂਮਾਂ ਦਾ ਪ੍ਰਬੰਧ ਹੋਣਾ ਚਾਹੀਦਾ? ਅਸੀਂ ਛੋਟੀਆਂ ਮੰਡੀਆਂ ਦੇ ਬੜੀ ਇਸ਼ੂ ਪ੍ਰੋਬਲਮ ਹੈ।
ਬਿਲ ਬਿਲਕੁਲ, ਦੇਖੋ ਜੋ ਪਿੰਡਾਂ ਦੀਆਂ ਮੰਡੀਆਂ ਨੇ ਸਾਰਿਆਂ 'ਚ ਹੋਣਾ ਚਾਹੀਦਾ, ਲੇਕਿਨ ਉਹ 'ਚ ਇਹ ਨਾ ਮੋਬਾਈਲ ਟਾਇਲਟਸ ਜਿਹੜੀਆਂ ਹੈਗੀਆਂ ਉਹ ਪ੍ਰੋਵਾਈਡ ਕਰਾਉਂਦੇ ਨੇ ਮਾਰਕੀਟ ਕਮੇਟੀ ਵਾਲੇ।
ਠੀਕ ਹੈ, ਠੀਕ ਹੈ।
ਜਗਦੇਵ ਸਿੰਘ ਜੀ।
ਜਗਦੇਵ ਜੀ, ਜਿਵੇਂ ਅੱਜ ਰਾਮਪੁਰਾ ਮੰਡੀ 'ਚ ਟੋਇਲਟਾਂ ਦਾ ਅ, ਉਦਘਾਟਨ ਕੀਤਾ ਗਿਆ ਹੈ, ਕੀ ਕਹੋਗੇ ਇਸ?
ਇਹਦਾ ਜਿਹੜਾ ਟੋਇਲਟਾਂ ਦਾ ਕੰਮ ਆ ਜੀ ਤੇ ਬਹੁਤ ਵਧੀਆ ਕੰਮ ਹੋਇਆ ਜੀ, ਤੇ ਪਾਣੀ ਦੀ ਬਹੁਤ, ਇਹ ਦੋਹਾਂ ਚੀਜ਼ਾਂ ਦੀ ਇੱਥੇ ਬਹੁਤ ਸਖਤ ਜ਼ਰੂਰਤ ਸੀ। ਇਹਦੀਆਂ ਬਹੁਤ ਵੱਡੀਆਂ ਪ੍ਰੋਬਲਮਾਂ ਆਉਂਦੀਆਂ ਸੀਗੀਆਂ, ਜੇ ਲੇਬਰਾਂ ਬਾਹਰ ਜਾਂਦੀਆਂ ਤਾਂ ਜ਼ਿਮੀਂਦਾਰਾਂ ਜਿਹੜੇ ਫਿਰ ਲੜਾਈ ਝਗੜੇ ਹੁੰਦੇ ਸੀ। ਇਹਦੇ ਨਾਲ ਲੜਾਈ ਝਗੜੇ ਜਿਹੜੇ ਉਹ ਸਾਰੇ ਖਤਮ ਹੋ ਜਾਣਗੇ। ਅਸੀਂ ਐਮਐਲਏ ਸਾਹਿਬ ਤੇ ਪੰਜਾਬ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਠੀਕ ਹੈ ਜੀ। ਮੈਡਮ, ਅੱਜ ਰਾਮਪੁਰਾ ਮੰਡੀ ਦੇ ਵਿੱਚ ਕਾਹਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ?
ਅ, ਅੱਜ ਜਿਹੜਾ ਸਾਡਾ ਭਵਾਨੀਗੜ੍ਹ ਦਾ ਸਬ ਯਾਰਡ ਰਾਮਪੁਰਾ ਮੰਡੀ ਹੈਗੀ ਹੈ, ਸੋ ਇਸ ਜਗ੍ਹਾ ਦੇ ਵਿੱਚ ਪਾਣੀ ਦੀ ਜਿਹੜੀ ਟੈਂਕੀ ਤਾਂ ਕਾਫੀ ਸਾਲ ਹੋ ਗਏ ਬਣੀ ਨੂੰ, ਪਰ ਪਾਣੀ ਦਾ ਜਿਹੜਾ ਡੂੰਘਾ ਬੋਰ ਨਹੀਂ ਸੀਗਾ, ਉਹਦੀ ਕਾਫੀ ਦਿੱਕਤ ਵੀ ਆ ਰਹੀ ਸੀ ਔਰ ਮੰਗ ਵੀ ਸੀਗੀ। ਸੋ ਤਕਰੀਬਨ ਛੱਤੀ ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਡੂੰਘਾ ਬੋਰ ਹੈ ਉਹਦਾ ਜਿਹੜਾ ਕੰਮ ਸ਼ੁਰੂ ਕਰਵਾਇਆ। ਔਰ ਉਹਦੇ ਨਾਲ ਹੀ ਜਿਹੜਾ ਇੱਥੇ ਕਿਉਂਕਿ ਮੰਡੀ ਦਾ ਜਦੋਂ ਸੀਜ਼ਨ ਟਾਈਮ ਜਿਹੜਾ ਪਬਲਿਕ ਟੋਇਲਟ ਨੇ ਜਿਹੜੇ ਉਹ ਉਹਨਾਂ ਦੀ ਜਿਹੜੀ ਦਿੱਕਤ ਸੀਗੀ, ਇੱਕ ਬਲਾਕ ਹੈਗਾ ਸੀਗਾ ਤੇ ਇੱਕ ਬਲਾਕ ਦੀ ਜਿਹੜੀ ਹੋਰ ਜਿਹੜਾ ਪਲਾਨ ਦੇ ਵਿੱਚ ਵੀ ਹੈਗਾ ਸੀ ਤੇ ਜ਼ਰੂਰਤ ਵੀ ਹੈਗੀ ਸੀ। ਸੋ ਦੂਸਰਾ ਜਿਹੜਾ ਬਲਾਕ ਹੈ ਤੇ ਪੰਦਰਾਂ ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਬਣਨਾ ਜਿਹੜਾ ਹੈਗਾ, ਔਰ ਉਹਨਾਂ ਦਾ ਦੋਨੇ ਕੰਮਾਂ ਦਾ ਜਿਹੜਾ ਅੱਜ ਜਿਹੜੀ ਸ਼ੁਰੂਆਤ ਕਰਾਈ ਹੈ। ਮੇਰੇ ਨਾਲ ਸਾਡੇ ਮਾਣਯੋਗ ਐਸਡੀਐਮ ਸਾਹਿਬ ਵੀ ਨੇ ਔਰ ਐਕਸੀਅਨ ਮੰਡੀ ਬੋਰਡ ਨਾਲ ਖੜੇ ਆ ਸਾਡੇ ਮੰਡੀ ਦੇ ਪ੍ਰਧਾਨ ਜੀ ਮ- ਅ, ਮਿੱਤਲ ਸਾਹਿਬ ਖੜ੍ਹੇ ਆ ਤੇ ਸਾਰੀ ਟੀਮ ਮੇਰੀ ਇੱਥੇ ਜਿਹੜੀ ਅੱਜ ਹਾਜ਼ਰ ਹੋਈ ਆ ਤੇ ਅੱਜ ਦਾ ਜਿਹੜਾ ਕੰਮ ਆ ਜਿਹੜਾ ਸ਼ੁਰੂ ਕਰਵਾਇਆ ਗਿਆ।
ਕੁਛ ਆੜ੍ਹਤੀਆਂ ਦੀਆਂ ਮੰਗ ਹੈ ਵੀ ਇੱਥੇ ਜੇਕਰ ਦੁਕਾਨਾਂ ਵਗੈਰਾ ਬਣਾਈਆਂ ਜਾਣ, ਕਿਉਂਕਿ ਫਸਲਾਂ ਦੇ ਟਾਈਮ ਅਗਰ ਬੈਠ ਬਿਠਾਉਣ ਲਈ ਆਰਾਮਦਾਰੀ ਬਣ ਜਾਂਦੀ ਜੀ, ਉਹਦੇ ਲਈ ਕੁਝ?
ਨਹੀਂ, ਅ, ਦੁਕਾਨਾਂ ਦੀ ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ। ਆਲਰੇਡੀ ਜਿਹੜੀ ਭਵਾਨੀਗੜ੍ਹ ਮੰਡੀ ਜਿਹੜੀ ਹੈਗੀ ਆ ਸਾਡੀ, ਉਹਦੇ ਵਿੱਚ ਦੁਕਾਨਾਂ ਕਾਫੀ ਅਜੇ ਖਾਲੀ ਪਈਆਂ ਨੇ। ਸੋ ਇਹ ਇਹ ਜਿਹੜੀ ਮੇਰੀ ਅ, ਗੱਲ ਹੋਈ ਆ ਪੂਰੀ ਐਸੋਸੀਏਸ਼ਨ ਦੇ ਨਾਲ, ਉਹ ਕਹਿੰਦੇ ਸਾਨੂੰ ਦੁਕਾਨਾਂ ਨਹੀਂ ਚਾਹੀਦੀਆਂ। ਹਾਂ, ਜਿਹੜੇ ਇਹਨਾਂ ਨੂੰ ਇੱਕ ਤਾਂ ਟੋਇਲਟ ਇਦੋਂ ਵੱਧ ਚਾਹੀਦੇ ਨੇ, ਉਹਦੀ ਜਿਹੜੀ ਡਿਮਾਂਡ ਹੈਗੀ ਆ। ਉਸ ਤੋਂ ਬਿਨਾਂ ਜਿਹੜਾ ਅ, ਅ, ਹੋਰ ਜਿਹੜੀ ਵੀ ਕੋਈ ਚੀਜ਼ ਹੈਗੀ ਆ, ਕੱਚਾ ਜਿਹੜਾ ਫੜ ਹੈਗਾ, ਅ, ਹਾਲਾਂਕਿ ਉਹ ਦੁਕਾਨ ਪ੍ਰਪੋਜ਼ਲ ਦੇ ਵਿੱਚ ਉਹ ਅ, ਦੁਕਾਨਾਂ ਦੇ ਲਈ ਛੱਡਿਆ ਗਿਆ, ਪਰ ਉਹਦੇ ਮੂਹਰੇ ਜਿਹੜੀ ਪਾਰਕਿੰਗ ਹੈ ਉਹਨੂੰ ਅਸੀਂ ਪੱਕਾ ਕਰ ਲੈਂਦੇ ਹਾਂ। ਉਹਦੀ ਵੀ ਜਿਹੜੀ ਅਸੀਂ ਪ੍ਰਪੋਜ਼ਲ ਬਣਾ ਕੇ ਮਾਣਯੋਗ ਸੀਐਮ ਸਾਹਿਬ ਨੂੰ ਭੇਜ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੇ ਹਾਂ।
ਕੁਝ ਮਹੀਨੇ ਪਹਿਲਾਂ ਹੀ ਇੱਕ ਸਾਹਮਣੇ ਇੱਥੇ ਇੱਕ ਉਹ ਮ- ਪਾਣੀ ਦੀ ਮੰਗ ਕੀਤੀ ਗਈ ਸੀ ਵੀ ਜਿਹੜੀ ਮੰਡੀਕਰਨ ਬੋਰਡ ਦੀ ਟੈਂਕੀ ਲੱਗੀ, ਅਗਰ ਸਾਨੂੰ ਪਾਣੀ ਉਪਲਬਧ ਕਰਾਇਆ ਜਾਵੇ ਪੀਣ ਲਈ ਅ, ਰਾਮਪੁਰੇ ਵਾਸੀਆਂ ਵੱਲੋਂ, ਉਹਦੇ ਬਾਰੇ ਕੋਈ ਹੈ ਕੁਝ ਨਿਗਰਾਨੀ 'ਚ?
ਨਹੀਂ, ਇਹ ਮੰਡੀ ਬੋਰਡ ਦਾ ਹੈਗਾ, ਇਹ ਮੰਡੀ ਦੇ ਲਈ ਆ। ਤੇ ਜਿਹੜੀ ਅ, ਭੰਨ- ਅ, ਰਾਮਪੁਰਾ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਦੀ ਗੱਲ ਕਰ ਰਹੇ ਆ, ਉਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਈ ਆ, ਸੜਕਾਂ ਸੁੜਕਾਂ ਬਣੀਆਂ ਨੇ, ਤਾਂ ਉਹ ਜਿਹੜੀ ਕਾ- ਕਾਫੀ ਖ- ਜਿਹੜੀ ਪਾਈਪਾਂ ਨੇ ਵਗੈਰਾ ਨੇ ਸਾਰੀ ਡੈਮੇਜ ਹੋ ਗਈਆਂ ਸੀ। ਉਸ ਤੋਂ ਬਿਨਾਂ ਜਿਹੜੀ ਮੰਡ- ਅ, ਜਿਹੜੀ ਟੈਂਕੀ ਸੀ ਉਹ ਵੀ ਜਿਹੜੀ ਡਿਸਟਰੋਏ ਕਰ ਦਿੱਤੀ ਗਈ ਹੈ, ਖਤਮ ਹੋ ਗਈ ਹੈ ਤੇ ਉਹਦਾ ਟਾਈਮ ਜਿਹੜਾ ਪੀਰੀਅਡ ਪੂਰਾ ਹੋ ਗਿਆ ਸੀ। ਤੇ ਹੁਣ ਜਿਹੜੀ ਨਵੀਂ ਪ੍ਰਪੋਜ਼ਲ ਹੈ ਉਹ ਸਾਡਾ ਤਕਰੀਬਨ ਜਿਹੜਾ ਸਰਵੇ ਵਗੈਰਾ ਹੋ ਕੇ ਐਸਟੀਮੇਟ ਤਿਆਰ ਨੇ, ਉਹਦੇ 'ਚ ਸਿਰਫ ਜਿਹੜਾ ਬੈਨੀਫੀਸ਼ਰੀ ਸ਼ੇਅਰ ਆ ਪਿੰਡ ਦੇ ਵੱਲੋਂ ਜਿਹੜੀ ਦਿੱਕਤ ਆ ਰਹੀ ਸੀਗੀ, ਸੋ ਉਹਦਾ ਵੀ ਅੱਜ ਮੈਂ ਜਿਹੜੇ ਸਾਡੇ ਇੱਥੇ ਮੌਜੂਦ ਜਿਹੜੇ ਪੰਚਾਇਤ ਅਫਸਰ ਖੜੇ ਨੇ, ਐਸਡੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਜਿਹੜਾ ਪਿੰਡ ਦਾ ਜਿਹੜਾ ਸ਼ੇਅਰ ਹੈ ਉਹ ਸ਼ੇਅਰ ਪਵਾ ਕੇ ਬੜੀ ਜਲਦੀ ਇਹਨਾਂ ਦਾ ਕੰਮ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਜਾ ਰਹੇ ਹਾਂ।
ਠੀਕ ਹੈ। ਇਹਦੇ ਨਾਲ ਨਾਲ ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ ਕਦੋਂ ਤੱਕ ਉਮੀਦ ਹੈ ਵੀ ਉਹ ਹੋ ਜਾਣਗੀਆਂ ਜੀ ਲੋਕਾਂ ਦੇ ਵਿੱਚ, ਕਿਉਂਕਿ ਹੁਣ ਪੰਚਾਇਤਾਂ ਭੰਗ ਹੋ ਗਈਆਂ ਤੇ ਲੋਕਾਂ ਨੂੰ ਵੀ ਉਮੀਦ ਹੈ ਵੀ ਜੋ ਜਲਦੀ?
ਨਹੀਂ, ਹਜੇ ਪੰਚਾਇਤਾਂ ਨਹੀਂ ਭੰਗ ਹੋਈਆਂ ਹੈਗੀਆਂ, ਕਿਉਂਕਿ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਆ, ਸਮਾਂ ਜਿਹੜਾ ਪਿਆ, ਕਿਉਂਕਿ ਇਹਦਾ ਅ, ਜਿਹੜਾ ਪੰਚਾਇਤਾਂ ਦਾ ਜਿਹੜਾ ਸਮਾਂ, ਕੋਈ ਵੀ ਜੋ ਜਿਸ ਵੀ ਪੰਚਾਇਤ ਦੀ ਮੀਟਿੰਗ ਜਿਹੜੀ ਡੇਟ ਨੂੰ ਰੱਖੀ ਜਾਂਦੀ ਆ ਤਾਂ ਉਸ ਡੇਟ ਤੋਂ ਜਿਹੜਾ ਇਹਨਾਂ ਦਾ ਕਾਰਜਕਾਲ ਸ਼- ਜਿਹੜਾ ਮੰਨਿਆ ਜਾਂਦਾ ਵੀ ਸ਼ੁਰੂ ਹੋਇਆ। ਸੋ ਉਹ ਜਿਹੜੀਆਂ ਡੇਟਸ ਨੇ, ਜਿਹੜੀਆਂ ਅਲੱਗ-ਅਲੱਗ ਡੇਟਸ ਹੈਗੀਆਂ ਨੇ, ਸੋ ਅ, ਜਦੋਂ ਉਹਨਾਂ ਦਾ ਜਿਹੜਾ ਸਮਾਂ ਪੂਰਾ ਹੋ ਗਿਆ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਨੂੰ ਆਪਾਂ ਜਿਹੜਾ ਲੈ ਕੇ ਆਵਾਂਗੇ।
Okay ma'am, thank you.